ਦੋਸਤੋ, ਜਦੋਂ ਗੱਲ ਆਉਂਦੀ ਹੈ ਭੂਤਾਂ ਪ੍ਰੇਤਾਂ ਦੀ, ਤਾਂ ਅਕਸਰ ਸਾਡੇ ਸਮਾਜ ਦੇ ਵਿੱਚ ਦੇਖਦੇ ਹਾਂ ਅਸੀਂ, ਤਾਂ ਹਰ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੇ ਲੋਕ ਉਹ ਬੈਠੇ ਨੇ ਜਿਨ੍ਹਾਂ ਨੂੰ ਚੇਲੇ, ਬਾਬੇ, ਪੁੱਛਾਂ ਵਾਲੇ, ਸਿਆਣੇ, ਹੋਰ ਬੜਾ ਕੁਝ ਸਾਡਾ ਸਮਾਜ ਕਹਿੰਦਾ, ਤੇ ਉਹਨਾਂ ਕੋਲ ਲੋਕਾਂ ਦੀ ਬੜੀ ਇੱਕ ਭੀੜ ਲੱਗੀ ਹੁੰਦੀ ਹੈ। ਔਰ ਭੀੜ ਉਹਨਾਂ ਲੋਕਾਂ ਦੀ ਲੱਗੀ ਹੁੰਦੀ ਹੈ ਜਿਨ੍ਹਾਂ ਨੂੰ ਇਹ ਗੱਲ ਕਹਿੰਦੇ ਨੇ ਲੋਕ ਵੀ ਭਈ ਇਹਦੇ ਵਿੱਚ ਭੂਤ ਹੈ, ਇਹਦੇ ਵਿੱਚ ਪ੍ਰੇਤ ਹੈ, ਇਹਦੇ ਵਿੱਚ ਕਸਰਾਂ ਹੋ ਗਈਆਂ। ਤਾਂ ਇਦਾਂ ਦੇ ਬਹੁਤ ਸਾਰੇ ਹਰ ਜਗ੍ਹਾ ਤੁਹਾਨੂੰ ਮਿਲ ਜਾਣਗੇ ਕੇਸ। ਤੇ ਇਦਾਂ ਦਾ ਹੀ ਇੱਕ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਇੱਕ ਇਹੋ ਜਿਹੇ ਸਥਾਨ ਤੇ ਤੁਹਾਨੂੰ ਲੈ ਕੇ ਆਏ ਹਾਂ ਔਰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਕਿ ਇੱਥੇ ਵੀ ਭੂਤਾਂ ਪ੍ਰੇਤਾਂ ਕੱਢੀਆਂ ਜਾਂਦੀਆਂ ਨੇ। ਉਹ ਜਿਹੜੇ ਉਹ ਲੋਕ ਜਾਂਦੇ ਨੇ, ਉਹ ਚੋਲਿਆਂ ਵਾਲੇ, ਬੜੀਆਂ ਬੜੀਆਂ ਮਾਲਾਂ ਪਾਈਆਂ ਤੇ ਇਸ ਤਰ੍ਹਾਂ ਦੇ ਉਹ ਬਾਬੇ ਤੰਤਰਕ ਹੁੰਦੇ ਨੇ। ਪਰ ਜਿਨ੍ਹਾਂ ਨੂੰ ਤੁਹਾਡੇ ਰੂਬਰੂ ਮੈਂ ਕਰਾਉਣ ਜਾ ਰਿਹਾ, ਇਹ ਪੈਂਟਾਂ ਸ਼ਰਟਾਂ ਵਾਲੇ ਨੇ, ਨਾ ਇਹਨਾਂ ਦੇ ਕੋਈ ਮਾਲਾ ਪਾਈਆਂ ਹੋਈਆਂ, ਨਾ ਇਹਨਾਂ ਦੇ ਕੋਈ ਇਸ ਤਰ੍ਹਾਂ ਦੀਆਂ ਪੁੱਛਾਂ ਦਿੰਦੇ ਨੇ। ਫਿਰ ਵੀ ਇਹ ਭੂਤਾਂ ਕਿਵੇਂ ਕਰਦੇ ਨੇ, ਆਪਣੇ ਨਾਲ ਗੱਲਬਾਤ ਕਰਦੇ ਆ। ਤਾਂ ਇਹਦੇ ਨਾਲ ਨੇ ਸਾਡੇ ਇਸ ਤਰ੍ਹਾਂ TarksheelTV ਦੇ ਜਿਹੜੇ ਬਰਗਾੜੀ ਕੇਂਦਰ ਦੇ ਵਿੱਚ ਚੰਨਣ ਵਾਂਦਰ ਜੀ, ਚੰਨਣ ਵਾਂਦਰ ਜੀ ਦਾ ਕਿ ਬਹੁਤ ਲੰਮਾ ਤਜਰਬਾ ਹੈ, ਕਾਫੀ ਲੰਮੇ ਸਮੇਂ ਤੋਂ ਇਹ ਕਰਦੇ ਆ ਰਹੇ ਨੇ, ਇਸ ਤਰ੍ਹਾਂ ਦੇ ਜਿਹੜੇ ਕੇਸ ਹੱਲ ਕਰਦੇ ਆ ਰਹੇ ਨੇ। ਤਾਂ ਇਹਨਾਂ ਨਾਲ ਥੋੜ੍ਹੀ ਮੁਲਾਕਾਤ ਕਰਾਉਂਦੇ ਹਾਂ, ਜਾਣਦੇ ਹਾਂ ਕਿ ਭੂਤਾਂ ਪ੍ਰੇਤਾਂ ਕੀ ਹੁੰਦੀਆਂ, ਕਸਰਾਂ ਕੀ ਹੁੰਦੀਆਂ, ਇਹ ਕਿਉਂ ਹੁੰਦੀਆਂ ਨੇ, ਇਹ ਠੀਕ ਕਿਵੇਂ ਹੁੰਦੀਆਂ ਨੇ। ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ।
ਧੰਨਵਾਦ।
ਤਾਂ ਜਿਸ ਤਰ੍ਹਾਂ ਚੰਨਣ ਜੀ ਮੈਂ ਪਹਿਲਾਂ ਗੱਲ ਕੀਤੀ ਹੈਗੀ ਹੈ ਲੋਕਾਂ ਦੇ ਵਿੱਚ ਵੀ ਜਦੋਂ ਭੂਤਾਂ ਪ੍ਰੇਤਾਂ ਦੀ ਗੱਲ ਆਉਂਦੀ ਆ ਤਾਂ ਅਕਸਰ ਇਹ ਗੱਲ ਕਹਿੰਦੇ ਨੇ ਸਾਡੇ ਸਮਾਜ ਦੇ ਵਿੱਚ, ਤੇ ਬਹੁਤ ਸਾਰੇ ਉਹੋ ਜਿਹੇ ਲੋਕਾਂ ਨੂੰ ਦੇਖਦੇ ਵੀ ਹਾਂ ਜਿਹੜੇ ਕੋਈ ਸਿਰ ਘੁਮਾ ਰਿਹਾ, ਜੁੰਡੇ ਖੁੱਲ੍ਹੇ ਆ, ਚੀਕਾਂ ਮਾਰ ਰਿਹਾ, ਕੁਛ ਹੋਰ ਕਰ ਰਿਹਾ, ਇੱਦਾਂ ਦਾ ਕਰ ਰਿਹਾ। ਤਾਂ ਜਦੋਂ ਗੱਲ ਕਰਦੇ ਹਾਂ ਵੀ ਕੀ ਹੋ ਗਿਆ ਇਹਨੂੰ ਯਾਰ, ਕੀ ਗੱਲ ਹੋ ਗਈ, ਤਾਂ ਕਹਿੰਦੇ ਜੀ ਇਹ ਕਸਰ ਹੋ ਗਈ, ਇਹ 'ਚ ਕੋਈ ਭੂਤ ਆ ਗਈ ਤੇ ਜਿੰਨ ਆ ਗਿਆ, ਚੜੇਲ ਆ ਗਈ। ਤੇ ਸਾਡੇ ਦਰਸ਼ਕਾਂ ਨੂੰ ਜੀ ਦੱਸੋ ਵੀ ਅਸਲ ਦੇ 'ਚ ਉਹ ਭੂਤ ਪ੍ਰੇਤ ਕੀ ਹੁੰਦਾ ਹੈਗਾ, ਕਸਰ ਕੀ ਹੁੰਦੀ ਹੈ, ਉਹ ਇਸ ਤਰ੍ਹਾਂ ਦੀ ਐਕਟੀਵਿਟੀ ਕਿਉਂ ਕਰਦਾ ਹੈ?
ਹਾਂ ਜਸਵੀਰ ਸੋਨੀ ਜੀ, ਇਹ ਤੁਸੀਂ ਦੱਸਿਆ ਵੀ ਲੋਕ ਕਹਿੰਦੇ ਨੇ ਇਹ 'ਚ ਭੂਤ ਆ ਗਿਆ, ਕਸਰ ਹੋ ਗਈ, ਜਿੰਨ ਆ ਗਿਆ, ਫਲਾਨੀ ਚੀਜ਼ ਵੀ ਕਸਰ ਹੋ ਗਈ, ਬੋਲਦੀ ਆ।
ਹਾਂਜੀ, ਹਾਂਜੀ,
ਭੂਤ ਉਹ ਲੋਕ ਨਾ ਉਹਨਾਂ ਨੂੰ ਕਹਿੰਦੇ ਜਿਹੜੇ ਮਰ ਚੁੱਕੇ ਨੇ।
ਹਾਂਜੀ।
ਕੋਈ ਪਿੰਡ ਦਾ ਬੰਦਾ ਮਰ ਗਿਆ, ਕੋਈ ਘਰਾਂ ਦਾ ਮਰ ਗਿਆ, ਕੋਈ ਆਸੇ ਪਾਸੇ ਪਿੰਡ ਚੋਂ ਮਰ ਗਿਆ, ਮਰ ਚੁੱਕੇ, ਉਹਦਾ ਭੂਤ ਬਣ ਗਿਆ।
ਹਾਂਜੀ।
ਤੇ ਜਦੋਂ ਇਹ ਵਿਗਿਆਨਕ ਆਧਾਰ ਹੀ ਨਹੀਂ ਵੀ ਮਰਿਆ ਹੋਇਆ ਬੰਦਾ ਕੋਈ ਉਹ ਕਿਸੇ 'ਚ ਆ ਜਾਊਗਾ ਜਾਂ ਉਹ ਬੋਲ ਪੂ ਉੱਠ ਕੇ ਜਾਂ ਆਪਦੀ ਕੋਈ ਹਰਕਤ ਕਰ ਲੂਗਾ, ਇਹ ਵਿਗਿਆਨਕ ਆਧਾਰ ਹੀ ਨਹੀਂ ਇਹ। ਇਸ ਲਈ ਇਹ ਭੂਤ ਦਾ ਹੋਣਾ ਤਾਂ ਠੀਕ ਹੀ ਨਹੀਂ। ਨੰਬਰ ਇੱਕ ਤਾਂ ਇਹ ਹੈ, ਭੂਤ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ।
ਓਕੇ।
ਤੁਹਾਡਾ ਕਹਿਣ ਦਾ ਭਾਵ ਇਹ ਹੈਗਾ ਵੀ ਭੂਤ ਨਾਮ ਦੀ ਜਿਹੜੀ ਉਹ ਹੈਗੀ, ਤੇ ਫਿਰ ਜਿਵੇਂ ਤੁਸੀਂ ਇਹ ਗੱਲ ਕਹਿੰਦੇ ਵੀ ਭੂਤ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਤੇ ਫਿਰ ਜਿਹੜੇ ਉਹ ਲੋਕ ਇੱਦਾਂ ਦੀਆਂ ਐਕਟੀਵਿਟੀਆਂ ਕਰਦੇ ਨੇ, ਅਕਸਰ ਦੇਖਦੇ ਹਾਂ, ਪ੍ਰਤੱਖ ਦੇਖਦੇ ਹਾਂ, ਕਿਉਂਕਿ ਅਸੀਂ ਤਾਂ ਇੱਕ ਪੱਤਰਕਾਰ ਦੇ ਤੌਰ 'ਤੇ ਉਹਨਾਂ ਥਾਵਾਂ 'ਤੇ ਵੀ ਜਾਂਦੇ ਹਾਂ, ਉਹਨਾਂ ਲੋਕਾਂ ਨੂੰ ਵੀ ਕਵਰ ਕਰਦੇ ਦੇਖਦੇ ਹਾਂ, ਤਾਂ ਫਿਰ ਉਹ ਇੱਦਾਂ ਦਾ ਕਿਉਂ ਐਕਟੀਵਿਟੀਆਂ ਕਰ ਰਹੇ ਹੁੰਦੇ ਨੇ ਵੀ ਕਿਸੇ ਜੁੰਡੇ ਖੁੱਲ੍ਹੇ ਆ ਜੀ, ਉਹ ਬਹੁਤ ਜ਼ੋਰ ਜ਼ੋਰ ਦੀ ਸਿਰ ਘੁਮਾ ਰਿਹਾ, ਚੀਕਾਂ ਮਾਰ ਰਿਹਾ, ਉਹ ਫਿਰ ਇਸ ਤਰ੍ਹਾਂ ਕਿਉਂ ਕਰ ਰਿਹਾ ਹੁੰਦਾ?
ਦੇਖੋ ਨਾ, ਇਹ ਸੋਨੇ ਜੀ ਜਿਹੜਾ ਨਾ ਮਾਨਸਿਕ ਰੋਗ ਨੇ, ਮਨੋਰੋਗ ਜਦੋਂ ਇਨਸਾਨ ਨੂੰ ਹੋ ਜਾਂਦਾ, ਉਹਦਾ ਫਿਰ ਹੁਲੀਆ ਬਦਲ ਜਾਂਦਾ, ਉਹਦੀ ਝੱਕ ਨਹੀਂ ਬਦਲ ਜਾਂਦੀ ਆ, ਉਹਦਾ ਕੰਮ ਕਰਨ ਦਾ ਢੰਗ ਬਦਲ ਜਾਣਾ, ਉਹਦੇ ਬੋਲ ਚਾਲ ਬਦਲ ਜਾਂਦੀ ਆ, ਉਹਦਾ ਬੈਠਣ ਦਾ, ਤੁਰਨ ਦਾ, ਉਹ ਸਾਰਾ ਬਦਲ ਜਾਂਦਾ। ਜਦੋਂ ਇਹ ਬਦਲ ਜਾਂਦਾ, ਘਰਦਿਆਂ ਨੂੰ ਇਹ ਲੱਗਦਾ ਵੀ ਇਹਦੀ ਝੱਕ ਨਹੀਂ ਹੋਰ ਹੋ ਗਈ, ਇਹਦਾ ਹੋਰ ਹੀ ਗੱਲਾਂ ਕਰਦਾ, ਇਹਦਾ ਪਹਿਲਾਂ ਵਾਲੀਆਂ ਹਰਕਤਾਂ ਹੋਰ ਕਰ ਰਿਹਾ, ਪਹਿਲਾਂ ਵਾਲੀਆਂ ਹਰਕਤਾਂ 'ਚ ਨਹੀਂ, ਹੋਰ ਹਰਕਤਾਂ 'ਚ ਆ ਗਿਆ। ਤਾਂ ਫਿਰ ਉਹਨਾਂ ਨੂੰ ਇਹ ਲੱਗਦਾ ਵੀ ਇਹ 'ਚ ਕੋਈ ਚੀਜ਼ ਆ ਗਈ, ਉੱਪਰੀ ਹੀ ਆ ਗਈ। ਲੋਕਾਂ ਦੇ ਵਿੱਚ ਇਹ ਜਿਹੜਾ ਪਾਇਆ ਜਾ ਰਿਹਾ ਵੀ ਭੂਤ ਹੁੰਦੀ ਆ, ਭੂਤ ਆ ਜਾਂਦੀ, ਤੇ ਭੂਤ ਦਾ ਇਲਾਜ ਕਰਾਉਣ ਵਾਸਤੇ ਫਿਰ ਉਹ ਅਜਿਹੇ ਜਿਹੇ ਉਪਰਾਲੇ ਕਰਦੇ ਨੇ। ਫਿਰ ਉਹ ਜਿਹੜੇ ਉਸ ਗੱਲ ਮਾਨਸਿਕ ਰੋਗ ਨੂੰ, ਜਿਹੜਾ ਉਹ ਮਨੋਰੋਗ ਬੰਦਾ ਪੀੜਤ ਹੁੰਦਾ, ਉਹਨੂੰ ਜਦੋਂ ਇਹ ਜਿਹੀਆਂ ਅਲਾਮਤਾਂ ਹੁੰਦੀਆਂ ਨੇ ਤਾਂ ਘਰ ਦੇ ਮੈਂਬਰ ਜਾਂ ਆਂਢ ਗੁਆਂਢ ਵਾਲੇ ਜਾਂ ਹੋਰ ਜੋ ਵੀ ਉਹਦੇ ਨੇੜੇ ਹੁੰਦੇ ਨੇ, ਉਹ ਸਮਝ ਲੈਂਦੇ ਇਹਨੂੰ ਭੂਤ ਹੋ ਗਈ। ਅਸਲੀ ਜੋ ਮਾਨਸਿਕ ਰੋਗ ਹੁੰਦੇ ਨੇ।
ਮਾਨਸਿਕ ਰੋਗ ਹੁੰਦੇ ਨੇ। ਤੇ ਫਿਰ ਅਕਸਰ ਕਈ ਵਾਰੀ ਇਹ ਵੀ ਦੇਖਿਆ ਚੰਨਣ ਜੀ ਵੀ ਜਦੋਂ ਬਹੁਤ ਸਾਰੇ ਲੋਕ ਦੇਖੇ ਹੈ ਉੱਥੇ ਉਹਨਾਂ ਕੋਲ ਲੈ ਕੇ ਜਾਂਦੇ ਨੇ, ਤਾਂ ਇਹ ਵੀ ਲੋਕ ਦਾਅਵੇ ਕਰਦੇ ਨੇ, ਇਸ ਕਰਕੇ ਲੋਕ ਕਹਿੰਦੇ ਨੇ ਵੀ ਯਾਰ ਫਲਾਣੇ ਅਸੀਂ ਬਾਬੇ ਕੋਲੇ ਲੈ ਗਏ ਸੀ, ਫਲਾਣੇ ਅਸੀਂ ਤੰਤਰ ਕੋਲ ਲੈ ਗਏ ਸੀਗੇ, ਸਾਡਾ ਮਰੀਜ਼ ਉੱਥੇ ਠੀਕ ਹੋ ਗਿਆ। ਉਹ ਠੀਕ ਕਿਵੇਂ ਹੋ ਜਾਂਦੇ ਆ?
ਅਸਲੀ ਨਾ ਇਹ ਵੇਖੋ, ਜਿਹੜਾ ਪੀੜਤ ਮਰੀਜ਼ ਆ, ਉਹਦੇ ਨਾ ਆਲੇ ਦੁਆਲੇ 'ਚ ਸਮਾਜ ਤੋਂ ਜੋ ਸਿੱਖਿਆ ਹੁੰਦਾ ਉਹਨੇ, ਜੋ ਪ੍ਰਚਲਿਤ ਹੁੰਦਾ ਬੰਦਾ, ਕਿਉਂਕਿ ਜਿਹੜਾ ਪੀੜਤ ਆ ਨਾ, ਉਹਨੇ ਪਹਿਲਾਂ ਆਸੇ ਪਾਸੇ ਦੇਖਿਆ ਹੁੰਦਾ, ਸੁਣਿਆ ਹੁੰਦਾ ਵੀ ਭੂਤ ਪ੍ਰੇਤ ਉਹਨੂੰ ਚਿੰਬੜ ਗਈ ਸੀ, ਫਲਾਣੇ ਨੂੰ ਹੋ ਗਈ ਸੀ, ਫਲਾਣੇ ਦਾ ਇਲਾਜ ਬਾਬਿਆਂ ਨੇ ਕੀਤਾ, ਜਾਂ ਉਹ ਫਲਾਣਾ ਬਾਬਾ ਆਪਣਾ ਫਲਾਣੇ ਪਿੰਡ ਵਾਲਾ, ਫਲਾਣੇ ਉੱਥੋਂ ਵਾਲਾ, ਸ਼ਹਿਰ ਵਾਲਾ, ਫਲਾਣੇ ਦੂਰ ਪਹਾੜਾਂ ਵਾਲਾ, ਵੀ ਉਹ ਠੀਕ ਕਰ ਦਿੰਦਾ। ਉਹਦੇ ਮਨ 'ਚ ਗੱਲ ਪਈ ਹੁੰਦੀ ਹੈ ਇਹ। ਤੇ ਜਿਹੜੇ ਇਹੋ ਜਿਹੇ ਮਰੀਜ਼ ਦੀ ਮਾਨਸਿਕਤਾ ਹੁੰਦੀ ਆ, ਉਹ ਬੜੀ ਉਲਝੀ ਹੁੰਦੀ ਆ। ਜਦੋਂ ਫਿਰ ਘਰਦਿਆਂ ਨੂੰ ਇਹ ਲੱਗ ਜਾਂਦਾ ਪਤਾ ਵੀ ਇਹਦਾ ਹੁਲੀਆ ਬਦਲ ਗਿਆ, ਜਾਂ ਫਲਾਣਿਆਂ ਦਾ ਬੰਦਾ ਸੀ ਜਾਂ ਫਲਾਣੇ ਆਪਣੇ ਰਿਸ਼ਤੇਦਾਰ ਮੁੰਡਾ ਉਹ ਵੀ ਐਂ ਕਰਦਾ ਸੀ, ਜਾਂ ਉਹਨਾਂ ਦੀ ਕੁੜੀ ਐਂ ਕਰਦੀ ਸੀ, ਉਹਨੂੰ ਬਾਬਿਆਂ ਕੋਲੇ ਲੈ ਗਏ ਸੀ ਤੇ ਉਹ ਉੱਥੇ ਜਾ ਕੇ ਠੀਕ ਹੋ ਗਈ ਤੇ ਆਪਾਂ ਇਹਨੂੰ ਵੀ ਲੈ ਕੇ ਚੱਲੀਏ ਉੱਥੇ। ਫਿਰ ਉਹ ਜਿਹੜੇ ਬਾਬੇ ਨੇ ਜਦੋਂ ਉਹਨਾਂ ਕੋਲੇ ਲਿਆਇਆ ਜਾਂਦਾ ਹੈ, ਅਸਲੀ ਉਹ ਜਿਹੜਾ ਮਾਨਸਿਕ ਪੀੜਤ ਹੁੰਦਾ ਨਾ, ਉਹਨੂੰ ਉਹਦਾ ਵਿਸ਼ਵਾਸ ਹੀ ਬਣਿਆ ਹੁੰਦਾ ਇਹ ਵੀ ਇੱਥੋਂ ਮੈਂ ਠੀਕ ਹੋ ਜਾਊਗਾ। ਅਸਲੀ ਨਾ ਤਾਂ ਉਹਦੇ 'ਚ ਕੋਈ ਭੂਤ ਪ੍ਰੇਤ ਹੁੰਦੀ ਆ ਤੇ ਨਾ ਹੀ ਉਹਦੇ 'ਚ ਕੋਈ ਅਜਿਹੀ ਜਿਹੜੀ ਆਪਣੇ ਜਿਹਨਾਂ ਦਾ ਕੋਈ ਵੀ ਵਿਗਿਆਨਕ ਆਧਾਰ ਨਹੀਂ, ਭੂਤ ਆ, ਪ੍ਰੇਤ ਆ, ਜਿੰਨ ਆ, ਚੁੜੇਲ ਆ, ਉਹ 'ਚ ਹੁੰਦੀ ਆ ਤੇ ਨਾ ਹੀ ਬਾਬੇ ਕੋਲ ਉਹ ਸ਼ਕਤੀ ਹੁੰਦੀ ਆ ਵੀ ਉਹਨੂੰ ਠੀਕ ਕਰ ਦੂਗਾ। ਬਾਬਿਆਂ ਦੇ ਦਰ ਜਾ ਕੇ ਮਾਨਸਿਕ ਤੌਰ 'ਤੇ ਉਹਨਾਂ ਨੂੰ ਪਹਿਲਾਂ ਹੀ ਤਿਆਰ ਹੁੰਦੇ ਨੇ ਵੀ ਠੀਕ ਹੋ ਜਾ, ਕਿਉਂਕਿ ਉਹਦੇ ਮਾਨਸਿਕ ਤੌਰ 'ਤੇ ਉਹਦੇ ਗੱਲ ਘਰ ਕੀਤੀ ਹੁੰਦੀ ਆ ਮਨ 'ਚ ਵੀ ਪਰਿਵਾਰ ਵੱਲੋਂ, ਆਂਢ ਗੁਆਂਢ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਹੌਲੀ ਹੌਲੀ ਉਹਦਾ ਸੁਭਾਅ, ਉਹਦੀਆਂ ਆਦਤਾਂ ਹੀ ਇਹੋ ਜਿਹੀਆਂ ਬਣੀਆਂ ਹੁੰਦੀਆਂ ਜਾਂ ਉਹਦਾ ਮਾਨਸਿਕ ਪੱਧਰ ਹੀ ਇਹੋ ਜਿਹਾ ਬਣ ਜਾਂਦਾ ਵੀ ਉਹਨਾਂ ਨੂੰ ਲੱਗਣ ਲੱਗ ਜਾਂਦਾ ਬਾਬੇ ਇਹ ਠੀਕ ਕਰ ਦੇਣਗੇ। ਫਿਰ ਉੱਥੇ ਜਾ ਕੇ ਉਹ ਕੁਝ ਲੋਕ ਠੀਕ ਹੋ ਜਾਂਦੇ ਨੇ ਕੁਝ ਟਾਈਮ ਵਾਸਤੇ ਫਿਰ, ਪਰ ਜਿਹੜੀ ਮਾਨਸਿਕ ਪ੍ਰੋਬਲਮ ਹੁੰਦੀ ਉਹਦੀ ਕਿਹੜੇ ਕਾਰਨ ਕਰਕੇ ਆ, ਜਦੋਂ ਉਹਦਾ ਹੱਲ ਨਹੀਂ ਹੁੰਦਾ, ਜਿੰਨਾ ਚਿਰ ਉਹਦਾ ਉਹ ਅਸਲੀ ਹੱਲ ਨਹੀਂ ਹੁੰਦਾ, ਉਹਦੀ ਜਿਹੜੀ ਮਾਨਸਿਕ ਉਲਝਣ ਆ ਉਹਦੀ ਪੱਕੇ ਤੌਰ 'ਤੇ ਉਹਦਾ ਹੱਲ ਨਹੀਂ ਕੀਤਾ ਜਾਂਦਾ, ਉਨਾ ਚਿਰ ਫਿਰ ਉਹ ਉਦੋਂ ਦੁਬਾਰਾ ਫਿਰ ਕਿਤੇ ਉਹ ਪ੍ਰੋਬਲਮ ਉਹਨੂੰ ਆ ਜਾਂਦੀ ਆ। ਤੇ ਇਸ ਤਰ੍ਹਾਂ ਇਹ ਆ ਵੀ ਜਿਹੜੇ ਇਹ ਬਾਬੇ ਆ, ਨਾ ਹੀ ਇਹਨਾਂ ਕੋਲੇ ਕੋਈ ਸ਼ਕਤੀ ਆ ਤੇ ਨਾ ਹੀ ਕੋਈ ਭੂਤ ਪ੍ਰੇਤ ਉਸ ਇਨਸਾਨ ਦੇ ਵਿੱਚ ਸੀਗੀ, ਉਸ ਪੀੜਤ ਵਿੱਚ ਸੀਗੀ।
ਓਕੇ। ਤੇ ਅਕਸਰ ਇਹ ਵੀ ਕਈ ਮਤਲਬ ਅਸੀਂ ਸੁਣਦੇ ਹਾਂ ਜਾਂ ਕਈਆਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹ ਇਹ ਗੱਲ ਕਹਿੰਦੇ ਨੇ ਵੀ ਸਾਡੇ ਇਹ ਮਰੀਜ਼ ਨੂੰ ਬੜੀ ਕਸਰ ਸੀਗੀ ਜੀ, ਇਹਦੇ 'ਚ ਭੂਤ ਵੜਿਆ ਹੋਇਆ ਸੀ, ਜਿੰਨ ਵੜਿਆ ਹੋਇਆ ਸੀ, ਬੜਾ ਇਲਾਜ ਕਰਾਇਆ, ਫਿਰ ਅਸੀਂ ਇਹਨੂੰ ਨਾ ਬਰਗਾੜੀ ਲੈ ਗਏ ਤੇ ਉਹ ਬਰਗਾੜੀ ਵਾਲੇ ਨੇ ਠੀਕ ਕਰ ਦਿੱਤਾ। ਉਹਨਾਂ ਨੇ ਮਤਲਬ ਉਹਨਾਂ ਦੀ ਭਾਸ਼ਾ 'ਚ ਕਹਿੰਦੇ ਵੀ ਉਹਨਾਂ ਨੇ ਉਹ ਭੂਤ ਕੱਢਤਾ ਇਹਦੇ ਚੋਂ। ਹੁਣ ਤੁਹਾਡੇ ਕੋਲ ਵੀ ਇੱਦਾਂ ਦੇ ਕੇਸ ਆਉਂਦੇ ਨੇ ਤਾਂ ਤੁਸੀਂ ਵੀ ਉਹਨਾਂ ਨੂੰ ਹੱਲ ਕਰਦੇ ਹੋ, ਸੋਚ ਕੇ ਉਹੀ ਆਉਂਦੇ ਨੇ, ਫਿਰ ਤੁਸੀਂ ਤੁਹਾਡਾ ਹੱਲ ਕਰਨ ਦਾ ਕੀ ਤਰੀਕਾ ਹੈ, ਕਿਹੜੇ ਢੰਗ ਨਾਲ ਹੱਲ ਕਰਦੇ ਹੋ ਤੇ ਕੀ ਤੁਸੀਂ ਮਤਲਬ ਸਾਰੇ ਕੇਸ ਜਿਹੜੇ ਹੈਗੇ ਆ, ਜਿੱਦਾਂ ਦੇ ਕਿੱਦਾਂ ਦੇ ਕੇਸ ਆਉਂਦੇ ਨੇ ਤੁਹਾਡੇ ਕੋਲ, ਉਸ ਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਜਿਹੜੀ ਗੱਲ ਤੁਸੀਂ ਦੱਸੀ ਆ, ਰੱਖੀ ਆ ਜਸਵੀਰ ਸੋਨੀ ਜੀ, ਇਹ 'ਚ ਬੜਾ ਘੇਰਾ ਲੰਮਾ ਚੌੜਾ ਕੇਸਾਂ ਦਾ। ਪਹਿਲਾਂ ਤਾਂ ਜਿਹੜੀ ਤੁਸੀਂ ਦੱਸੀ ਵੀ ਉਹ ਜਿਹੜੇ ਭੂਤ ਪ੍ਰੇਤ ਵਾਲੇ ਕੇਸ ਆਉਂਦੇ ਨੇ ਸਾਡੇ ਕੋਲ, ਜਾਂ ਇਹ ਜਿਹੇ ਜਿੰਨਾ ਜਿਹੜੇ ਪਰਿਵਾਰ 'ਚ ਆਏ ਕਹਿੰਦੇ ਆ ਸਾਡੇ ਪਰਿਵਾਰ ਦੇ ਮੈਂਬਰ ਮੁੰਡੇ ਨੂੰ, ਕੁੜੀ ਨੂੰ ਜਾਂ ਕਿਸੇ ਨੂੰਹ ਨੂੰ, ਕਿਸੇ ਨੂੰ ਵੀ ਉਹ ਇਸ ਗੱਲ ਤੋਂ ਪੀੜਤ ਆ, ਭੂਤ ਪ੍ਰੇਤ ਆ, ਉਹ ਬਹੁਤ ਘੱਟ ਨੇ ਹੁਣ। 100 ਚੋਂ 10% ਆ ਜਿਹੜੇ ਕਿ ਆ ਕੇ ਸਾਨੂੰ ਕਹਿੰਦੇ ਨੇ ਭੂਤ ਆ ਜੀ।
ਅੱਛਾ ਅੱਛਾ।
ਅਸੀਂ ਪਰਿਵਾਰ ਦੇ ਮੈਂਬਰਾਂ ਨਾਲ ਸਾਰਿਆਂ ਨਾਲ ਉਹਦੇ ਨਾਲ ਜਿੰਨਾ ਉਹਦੀ ਹਿਸਟਰੀ ਹੁੰਦੀ ਉਹ ਲਈ ਜਾਂਦੀ ਆ।
ਅੱਛਾ।
ਸਮਝ ਉਹ ਅਸੀਂ ਫਿਰ ਉਹ ਸਮਝ ਉਹ 'ਚੋਂ ਕੱਢਦੇ ਹਾਂ ਵੀ ਕਾਰਨ ਕੀ ਆ। ਅਸੀਂ ਇਹ ਲੱਭਦੇ ਹਾਂ ਵੀ ਉਹਦੇ ਕਾਰਨ ਆ ਕੋਈ, ਜਿਹੜੇ ਕਾਰਨ ਕਰਕੇ ਉਹਨੂੰ ਇਸ ਮਾਨਸਿਕ ਰੋਗ ਤੋਂ ਪੀੜਤ ਆ, ਉਹ ਆਹ ਪ੍ਰੋਬਲਮ ਆ ਰਹੀ ਆ। ਬਹੁਤ ਇਹਦੀ ਗੱਲ ਦੀ ਭੂਤ ਆਈ ਕਹੀ ਹੈ, ਜੇ ਕਿਸੇ ਦੇ ਮਨ 'ਚ ਇਹ ਗੱਲ ਬੈਠੀ ਆ, ਮੈਨੂੰ ਰਾਤ ਨੂੰ ਉਹ ਚੀਜ਼ ਭੂਤ ਆਉਂਦੀ ਆ, ਮੈਨੂੰ ਨੱਪ ਲੈਂਦੀ ਆ, ਮੈਨੂੰ ਡਰ ਲੱਗਦਾ, ਮੈਨੂੰ ਉਹ ਦਿਨੇ ਵੀ ਦਿਖਦੀ ਆ, ਉਹ ਦੰਦ ਉੱਚੇ ਹੁੰਦੇ ਉਹਦੇ, ਉਹਦੇ ਲਾਲ ਕੱਪੜੇ ਪਾਏ ਹੁੰਦੇ ਆ, ਉਹਦੇ ਵਾਲ ਖਿਲਾਰੇ ਹੁੰਦੇ ਆ, ਉਹ ਡਰਾਉਣੀ ਹੁੰਦੀ ਆ, ਮੈਨੂੰ ਅੱਖਾਂ ਕੱਢ ਕੇ ਮੈਨੂੰ ਉਹਦੇ ਨਹੁੰ ਵੱਡੇ ਵੱਡੇ ਹੁੰਦੇ ਆ। ਤੇ ਉਹ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਫਿਰ ਨਾ ਅਸੀਂ ਸਮਝਦੇ ਹਾਂ ਉਹਦੇ ਮਨ ਦੇ ਜਿਹੜੇ ਨਾ ਅਨਕੌਂਸ਼ੀਅਸ ਮਾਈਂਡ ਆ, ਉਹਦੀ ਗੱਲ ਮਨ 'ਚ ਬੈਠੀ ਆ, ਅਚੇਤ ਮਨ 'ਚ ਬੈਠੀ ਗੱਲ। ਇਹੋ ਜਿਹੀਆਂ ਗੱਲਾਂ ਉਹਨੇ ਪਰਿਵਾਰ 'ਚੋਂ, ਘਰ 'ਚੋਂ, ਆਂਢ ਗੁਆਂਢ 'ਚੋਂ, ਦਾਦੀ 'ਚੋਂ, ਦਾਦੇ ਤੋਂ, ਹੋਰ ਤੋਂ ਇਹੋ ਜਿਹੇ ਸੁਣੀਆਂ, ਉਹ 'ਚ ਉਹਦੇ ਘਰ ਘਰ ਬੈਠੀ ਗੱਲ, ਉਹਦੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਕਿਤੇ ਉਹ ਗੱਲਾਂ ਪਈਆਂ ਨੇ ਤੇ ਉਹਦੇ ਗੱਲਾਂ ਕਰਕੇ ਇਹਨੂੰ ਇਹ ਹੋ ਰਿਹਾ। ਫਿਰ ਅਸੀਂ ਉਹਦੇ ਜਿਹੜੀ ਅਨਕੌਂਸ਼ੀਅਸ ਮਾਈਂਡ ਦੀ ਗੱਲ ਬੈਠੀ ਆ, ਉਦੋਂ ਇੱਕ ਥੈਰੇਪੀ ਆ, ਸਾਡੇ ਵਿਧੀ ਆ ਇੱਕ ਵੀ ਜਿਹਨੂੰ ਹਿਪਨੋਟਾਈਜ਼ ਕਹਿੰਦੇ ਆ।
ਓਕੇ।
ਇਹੋ ਜਿਹੇ ਮਰੀਜ਼ਾਂ ਨੂੰ ਜਿਨ੍ਹਾਂ ਦੇ ਮਨ 'ਤੇ ਗੱਲ ਬੈਠੀ ਹੁੰਦੀ ਆ, ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਉਹਨੂੰ ਸਬਕੌਂਸ਼ੀਅਸ ਮਾਈਂਡ 'ਚ ਲਿਜਾ ਕੇ ਤੇ ਉਹਦੇ ਮਨ 'ਚੋਂ ਗੱਲ ਵਾਸ਼ ਕਰ ਦਿੰਦੇ ਆ।
ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਦੋਂ ਗੱਲ ਕੋਈ ਛੱਡੀ ਜਾਂਦੀ ਆ, ਉਹ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਅਨਕੌਂਸ਼ੀਅਸ ਮਾਈਂਡ ਚਲੀ ਜਾਂਦੀ ਹੈ ਤਾਂ ਉਹ ਆਪਦਾ ਵਰਕ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਤੇ ਫਿਰ ਉਹ ਜਦੋਂ ਅਸੀਂ ਉਹਦੇ ਪੋਜ਼ੀਟਿਵਿਟੀ ਗੱਲਾਂ ਉਹਨੂੰ ਦੁਹਰਾਉਂਦੇ ਆ, ਉਹਦੇ ਮਨ 'ਚ ਪੋਜ਼ੀਟਿਵਿਟੀ ਗੱਲਾਂ ਉਹਨੂੰ ਸੁਜੈਸ਼ਨ ਦਿੰਦੇ ਹਾਂ, ਸੁਝਾਅ ਦਿੰਦੇ ਹਾਂ, ਉਹਦੇ ਮਨ 'ਚੋਂ ਗੱਲ ਕੱਢ ਦਿੰਦੇ ਹਾਂ ਵੀ ਭੂਤ ਪ੍ਰੇਤ ਨਾਂ ਦੀ ਤੈਨੂੰ ਕੋਈ ਚੀਜ਼ ਨਹੀਂ ਅੱਜ ਤੋਂ ਬਾਅਦ ਆਊਗੀ, ਨਾ ਕੋਈ ਡਰਾਊਗੀ, ਨਾ ਤੈਨੂੰ ਕੋਈ ਚੀਜ਼ ਦਿਸੂਗੀ। ਉਸ ਤੋਂ ਬਾਅਦ ਉਹ ਪੱਕੇ ਤੌਰ 'ਤੇ ਠੀਕ ਹੋ ਜਾਂਦੇ ਆ। ਫਿਰ ਅਸੀਂ ਉਹਨੂੰ ਕਿਤਾਬਾਂ ਵੀ ਦਿੰਦੇ ਹਾਂ ਪੜ੍ਹਨ ਵਾਸਤੇ, ਲਿਟਰੇਚਰ ਵੀ ਦਿੰਦੇ ਹਾਂ। ਉਹਨਾਂ ਨਾਲ ਜਦੋਂ ਅਗਲੀ ਵਾਰ ਉਹਨੂੰ ਅਗਲੇ ਬੁਲਾਇਆ ਜਾਂਦਾ, ਉਹ ਨਾਲ ਹੋਰ ਇਸ ਵਿਸ਼ੇ 'ਤੇ ਗੱਲ ਖੁੱਲ੍ਹ ਕੇ ਕੀਤੀ ਜਾਂਦੀ ਆ। ਫਿਰ ਭੂਤਾਂ ਪ੍ਰੇਤਾਂ ਵਾਲੀ ਹੋਰ ਗੱਲ, ਜਦੋਂ ਉਹ ਠੀਕ ਹੋ ਜਾਂਦਾ ਫਿਰ ਉਹਨੂੰ ਸੌਖਾ ਹੋਰ ਹੋ ਜਾਂਦਾ ਕਿ ਉਹ ਉਹਦੇ ਮਨ 'ਚੋਂ ਗੱਲ ਕੱਢੀ ਜਾਂਦੀ ਆ। ਉਹਨੂੰ ਇਹ ਕਿਤਾਬਾਂ ਦਿੱਤੀਆਂ ਜਾਂਦੀਆਂ ਵੀ ਅਸਲੀ ਆਹ ਕਾਰਨ ਕਰਕੇ ਤੈਨੂੰ ਆਹ ਪ੍ਰੋਬਲਮ ਆਈ ਸੀ, ਇੱਥੋਂ ਆਹ ਸਮਾਜ ਦੇ ਵਿੱਚੋਂ ਆਹ ਗੱਲਾਂ ਸੁਣ ਕੇ ਆਹ ਜਿਹੜੀਆਂ ਪੁਰਾਣੀਆਂ ਗੱਲਾਂ ਪਈਆਂ ਜਾਂ ਜਿਹੜੀਆਂ ਜਿਹਦਾ ਕੋਈ ਵਿਗਿਆਨਕ ਆਧਾਰ ਨਹੀਂ, ਉਹ ਗੱਲਾਂ ਕਰਕੇ ਤੇਰਾ ਮਨ ਉਲਝ ਗਿਆ ਸੀ। ਫਿਰ ਉਹ ਵਧੀਆ ਇਸ ਤਰ੍ਹਾਂ ਹੋਰ ਲੰਮੇ ਸਮੇਂ ਆਪਣੇ ਸਾਰੀ ਜ਼ਿੰਦਗੀ ਵਾਸਤੇ ਠੀਕ ਹੋ ਜਾਂਦੇ ਨੇ। ਨੰਬਰ 1 ਤਾਂ ਇਹ ਹੈ ਜਿਹੜੇ ਉਹ ਜਿਹੜੇ ਕੇਸ ਜਿਹਨਾਂ ਨੇ ਭੂਤਾਂ ਪ੍ਰੇਤਾਂ ਵਾਲੇ ਆ। ਬਾਕੀ ਤੁਸੀਂ ਗੱਲ ਕਹੀ ਹੈ ਜੀ, ਸਾਡੇ ਸੈਂਟਰ 'ਤੇ ਜਿਹੜੇ ਕੇਸ ਹੋਰ ਆਉਂਦੇ ਨੇ,
ਹਾਂਜੀ,
ਹੋਰ ਕਾਫੀ ਤਰ੍ਹਾਂ ਦੇ ਕੇਸ ਆਉਂਦੇ ਨੇ। ਕੋਈ ਕਿਸੇ ਨੂੰ ਕੋਈ ਦੌਰਾ ਪੈਂਦਾ ਹੈ, ਕੋਈ ਡਿੱਗ ਪੈਂਦਾ ਹੈ, ਕੋਈ ਬੱਚਾ ਪੜ੍ਹਦਾ ਸਕੂਲ ਜਾਂਦਾ, ਸਕੂਲ 'ਚ ਉਹਨੂੰ ਪ੍ਰੋਬਲਮ ਆਉਂਦੀ ਹੈ, ਘਰੇ ਆ ਕੇ ਠੀਕ ਹੋ ਜਾਂਦਾ। ਕੋਈ ਬੱਚਾ ਘਰ ਦੇ ਕਹਿੰਦੇ ਇਹ ਪੜ੍ਹਨ 'ਚ ਬਹੁਤ ਟਾਈਮ ਪੜ੍ਹਨ 'ਤੇ ਜ਼ੋਰ ਲਾਉਂਦਾ, ਪੜ੍ਹਿਆ ਨਹੀਂ ਜਾਂਦਾ ਇਹ ਤੋਂ, ਜਾਂ ਅਸੀਂ ਇਹਨੂੰ ਬਹੁਤ ਕੋਸ਼ਿਸ਼ ਕੀਤੀ ਹੈ ਇਹਦੇ ਵਾਸਤੇ, ਇਹਦੇ ਕੋਚਿੰਗ ਲੈਣ 'ਤੇ ਵੀ ਲਾਇਆ ਇਹਨੂੰ, ਪਰ ਉੱਥੇ ਮਨ ਨਹੀਂ ਲੱਗਦਾ ਇਹਦਾ। ਇਹ ਅਜਿਹੇ ਕੇਸ ਵੀ ਆਉਂਦੇ ਨੇ ਸਾਡੇ ਕੋਲ, ਅਜਿਹੇ ਕੇਸ ਵੀ ਆਉਂਦੇ ਨੇ ਇੱਥੇ ਵੀ ਜਿੱਥੇ ਕੋਈ ਘਰਾਂ 'ਚ ਘਟਨਾਵਾਂ ਵਾਪਰਦੀਆਂ ਨੇ, ਜਿਹਦਾ ਵੀ ਵਿਗਿਆਨਕ ਆਧਾਰ ਨਹੀਂ ਹੁੰਦਾ।
ਠੀਕ ਹੈ ਜੀ।
ਜਿਵੇਂ ਅੱਗ ਲੱਗਦੀ ਆ ਸਾਡੇ ਘਰੇ, ਕੱਪੜੇ ਕੱਟਦੇ ਕਿਸੇ ਦੇ ਘਰੇ, ਕਿਸੇ ਦੇ ਘਰੇ ਉਹ ਕੋਈ ਰੋੜੇ ਵੱਜਦੇ ਨੇ, ਦੁੱਧ ਦਾ ਰੰਗ ਬਦਲ ਜਾਂਦਾ ਹੈ, ਜਾਂ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਆ, ਜਾਂ ਕੋਈ ਚੀਜ਼ ਅਜਿਹੀ ਆ ਜਿਹੜੀ ਘਰਦਿਆਂ ਨੂੰ ਇਹ ਲੱਗਦੀ ਆ ਵੀ ਇਹ ਕੋਈ ਕਸਰ ਸਾਇਆ ਕਰ ਰਹੀ ਆ, ਉੱਪਰੀ ਚੀਜ਼ ਕਰ ਰਹੀ ਆ, ਕੋਈ ਸਾਡੇ ਘਰੇ ਕਿਸੇ ਚੀਜ਼ ਦੀ ਸਾਇਆ ਆ ਗਈ, ਕਸਰ ਹੋ ਗਈ, ਉਹ ਉਹੋ ਜਿਹੀਆਂ ਚੀਜ਼ਾਂ ਕਰ ਰਹੀਆਂ। ਉਹਦਾ ਹੱਲ ਅਸੀਂ 100% ਹੀ ਪੱਕਾ ਹੈ ਵੀ ਹੱਲ ਹੁੰਦਾ ਹੈ, ਕਿਉਂਕਿ ਸਾਨੂੰ ਪਤਾ ਹੈ ਜਥੇਬੰਦੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਮੈਂਬਰ ਨੇ ਸਾਰੀ ਗੱਲ ਸਮਝਦੇ ਨੇ ਕਿ ਇਹ ਜਿਹੜੀਆਂ ਘਟਨਾ ਵਾਪਰਦੀਆਂ, ਜਿਹੜੀਆਂ ਗੱਲਾਂ ਕੀਤੀਆਂ ਆਪਾਂ, ਇਹਨਾਂ ਦੇ ਕੇਸਾਂ ਦੇ ਵਿੱਚ ਵੀ ਕੋਈ ਮਨੁੱਖੀ ਸ਼ਕਤੀ ਹੁੰਦੀ ਆ, ਮਨੁੱਖੀ ਹੱਥ ਹੁੰਦਾ ਜਿਹੜਾ ਕੰਮ ਕਰ ਰਿਹਾ ਹੁੰਦਾ। ਅਸੀਂ ਉਹਦੀ ਪੜਤਾਲ ਕਰਦੇ ਹਾਂ, ਪਰਖ ਕਰਦੇ ਹਾਂ। ਉਹ ਹੱਥ ਵੀ ਜਿਹੜਾ ਮਨੁੱਖ ਜਿਹਾ ਉਹ ਜਿਹਦਾ ਹੱਥ ਹੁੰਦਾ, ਉਹਦੇ ਪਿੱਛੇ ਵੀ ਉਹਨੂੰ ਕੋਈ ਮਾਨਸਿਕ ਪ੍ਰੋਬਲਮ ਹੁੰਦੀ ਆ। ਉਹ ਮਾਨਸਿਕ ਪ੍ਰੋਬਲਮ ਜਿਹੜੀ ਹੁੰਦੀ ਆ ਉਹਦੀ, ਉਹਨੂੰ ਉਹਦੇ ਨਾਲ ਸਮਝੌਤਾ ਕੀਤਾ ਜਾਂਦਾ, ਤੇਰੀ ਜਿਹੜੀ ਹੱਲ ਆ, ਗੱਲ ਆ, ਜਿਹੜੀ ਤੇਰੀ ਪ੍ਰੋਬਲਮ ਆ ਉਹਦੀ ਸੋਲਵ ਕੀਤੀ ਜਾਊਗੀ, ਅੱਗੇ ਤੋਂ ਤੂੰ ਜਿਹੜੀ ਜੋ ਕੁਝ ਹੋ ਰਿਹਾ ਇਹ ਘਟਨਾਵਾਂ ਨਹੀਂ ਹੋਣਗੀਆਂ। ਤੇ ਉਹ ਇਹ ਗੱਲ ਦੇ ਨਾਲ ਸਹਿਮਤ ਹੋ ਜਾਂਦਾ ਤੇ ਉਹ ਮਰੀਜ਼ ਅੱਗੇ ਤੋਂ ਜਿਹੜਾ ਘਟਨਾਵਾਂ ਹੈ ਉਹ ਨਹੀਂ ਵਾਪਰਦੀਆਂ। ਅਤੇ ਅਸੀਂ ਉਹਦਾ ਕੋਸ਼ਿਸ਼ ਕਰਦੇ ਜਿੰਨੀ ਕੁ ਹੋ ਸਕੇ, ਜਾਂ ਜਿਹੜੀ ਉਹਦੀ ਪ੍ਰੋਬਲਮ ਹੁੰਦੀ ਆ ਵੀ ਉਹਦੀ ਮਾਨਸਿਕ ਤੌਰ 'ਤੇ ਜਿਹੜੀ ਪ੍ਰੋਬਲਮ ਕਰਕੇ ਉਹਨੂੰ ਇਹ ਕਰਨਾ ਪੈ ਰਿਹਾ ਹੁੰਦਾ, ਉਹ ਵੀ ਉਹਦੀ ਮਾਨਸਿਕ ਪ੍ਰੋਬਲਮ ਸੋਲਵ ਕਰ ਲਈਦੀ ਹੈ ਘਰਦਿਆਂ ਨਾਲ ਸਹਿਮਤੀ, ਘਰਦਿਆਂ ਨਾਲ। ਪਰ ਘਰਦਿਆਂ ਨੂੰ ਅਸੀਂ ਇਹ ਨਹੀਂ ਸੋ ਹੋਣ ਦਿੰਦੇ, ਪਤਾ ਨਹੀਂ ਲੱਗਣ ਦਿੰਦੇ ਵੀ ਇਹਦੇ ਪਿੱਛੇ ਕੀ ਕਾਰਨ ਆ, ਪਰ ਅਸੀਂ ਉਹ ਟੇਢੇ ਢੰਗ ਨਾਲ ਉਹਦੀ ਜਿਹੜੀ ਮਾਨਸਿਕ ਪ੍ਰੋਬਲਮ ਆ ਉਹ ਹੱਲ ਕਰਵਾ ਦਿੰਦੇ ਹਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਹ ਜ਼ਿਆਦਾ ਮਾਨਸਿਕ ਪ੍ਰੋਬਲਮ ਦੇ ਨਾਲ, ਮਾਨਸਿਕ ਸਮੱਸਿਆ ਦੇ ਨਾਲ ਇਹ ਚੀਜ਼ ਜੁੜੀ ਹੈਗੀ ਹੈ, ਇਹਦੇ ਨਾਲ ਹੋਰ ਕੁਝ ਕਾਰਨ ਵੀ ਜੁੜੇ ਹੈਗੇ ਆ ਉਸ ਮਰੀਜ਼ ਦੇ ਸੰਬੰਧ ਦੇ ਵਿੱਚ, ਕੋਈ ਜਿਵੇਂ ਕੋਈ ਆਰਥਿਕ ਕਾਰਨ ਨੇ ਜਾਂ ਹੋਰ ਜਾਂ ਸਮਾਜਿਕ, ਇੱਦਾਂ ਦੇ ਕੁਝ ਕਾਰਨ ਵੀ ਨਿਕਲਦੇ ਇਹਦੇ ਵਿੱਚੋਂ ਵੀ ਜਿਹਦੇ ਕਰਕੇ ਉਹ ਜਿਹੜਾ ਮਰੀਜ਼ ਹੈਗਾ ਇਸ ਤਰ੍ਹਾਂ ਕਰਨਾ ਪੈ ਜਾਂਦਾ?
ਹਾਂ ਬਿਲਕੁਲ ਜਗਵੀਰ ਸੋਨੀ, ਤੁਹਾਡੀ ਗੱਲ ਠੀਕ ਹੈ ਇਹ ਵੀ ਜਿਵੇਂ ਹੁਣ ਤੁਸੀਂ ਕਿਹਾ ਵੀ ਹੋਰ ਕਾਰਨ ਕੀ ਨਿਕਲਦੇ ਨੇ। ਹੁਣ ਵੇਖੋ ਪਰਿਵਾਰਕ ਕਾਰਨ ਨੇ, ਮਤਲਬ ਕੋਈ ਪੁਰਸ਼ ਆ ਉਹ ਘਰ ਵਾਲੀ ਤੋਂ ਤੰਗ ਆ, ਉਹਨੂੰ ਵੀ ਮਾਨਸਿਕ ਪ੍ਰੋਬਲਮ ਹੋ ਸਕਦੀ ਆ। ਕੋਈ ਔਰਤ ਆ ਉਹ ਆਪਦੇ ਘਰ ਵਾਲੇ ਤੋਂ ਤੰਗ ਆ, ਕਿਸੇ ਕਰਕੇ ਉਹਨੂੰ ਪ੍ਰੋਬਲਮ ਹੋ ਸਕਦੀ ਆ, ਇਹ ਵੀ ਮਾਨਸਿਕ ਪ੍ਰੋਬਲਮ ਆ। ਤੇ ਪਰ ਇਹ ਘਰੇਲੂ ਵੀ ਮਾਨਸਿਕ ਪ੍ਰੋਬਲਮ ਹੈਗੀਆਂ, ਸਮਾਜ ਵੀ ਹੈਗਾ, ਸਮਾਜ ਦੇ ਵੀ ਜਿਹੜਾ ਤਾਣਾ ਬਾਣਾ ਹੈਗਾ ਸਮਾਜ ਦੇ ਵਿੱਚ ਜਿਹੋ ਜਿਹਾ ਉਹਦੇ 'ਚੋਂ ਕੋਈ ਉਹਨੂੰ ਮਾਨਸਿਕ ਪ੍ਰੋਬਲਮ ਇਹੋ ਜਿਹੀ ਉਲਝਦਾ ਉਹ ਇਨਸਾਨ ਤੇ ਉਹਨੂੰ ਪ੍ਰੋਬਲਮ 'ਚ ਉਹ ਗ੍ਰਸਤ ਆ ਜਾਂਦਾ। ਇਸ ਤਰ੍ਹਾਂ ਹੀ ਆਰਥਿਕ ਪ੍ਰੋਬਲਮ ਆ, ਜਿਹੜਾ ਕਿ ਸਾਰਿਆਂ ਨਾਲੋਂ ਵੱਧ ਆਰਥਿਕ ਪ੍ਰੋਬਲਮ ਦਾ ਕਰਕੇ ਮਾਨਸਿਕ ਰੋਗ ਵੱਧ ਹੁੰਦੇ ਨੇ। ਜਿੱਥੇ ਜਿਹੇ ਜਿਹੀਆਂ ਹਾਲਾਤਾਂ ਨੇ, ਜਿਹੇ ਜਿਹੀ ਮਹਿੰਗਾਈ ਆ, ਜਿਹੇ ਜਿਹੇ ਹੁਣ ਰੁਜ਼ਗਾਰ ਹੈ ਨਹੀਂ, ਜਿਹੇ ਜਿਹਾ ਉਹਨੂੰ ਪੀੜਤ, ਜਿਹੇ ਜਿਹਾ ਸਟੇਜਾਂ ਲੰਘਣਾ ਪੈਂਦਾ ਮਨੁੱਖ ਨੂੰ, ਫਿਰ ਉਹ ਇਹ 'ਚ ਉਲਝਿਆ ਹੋਇਆ ਬੜਾ ਪੀੜਤ ਹੁੰਦਾ ਮਾਨਸਿਕ ਤੌਰ 'ਤੇ, ਅਤੇ ਉਹ ਕਿਸੇ ਨਾ ਕਿਸੇ ਮਾਨਸਿਕ ਪ੍ਰੋਬਲਮ 'ਚ ਉਲਝ ਜਾਂਦਾ। ਇਹ ਵੀ ਪ੍ਰੋਬਲਮ ਹੈਗੀਆਂ, ਸਮਾਜਿਕ ਰਾਜਨੀਤਿਕ ਵੀ ਹੈਗੀਆਂ, ਕੋਈ ਆਲੇ ਦੁਆਲੇ 'ਚੋਂ ਹੋਰ ਨੇ, ਕੋਈ ਉਹਨੂੰ ਪੋਲੀਟੀਕਲੀ ਤੌਰ 'ਤੇ ਕੋਈ ਟਾਰਚਰ ਕੀਤਾ ਜਾਂਦਾ, ਹੋਰ ਇਹੋ ਜਿਹੇ ਕਾਫੀ ਪ੍ਰੋਬਲਮ ਨੇ। ਸਾਰੇ ਘੇਰਿਆਂ ਤੋਂ ਹੀ ਮਾਨਸਿਕ ਤੌਰ 'ਤੇ ਬੰਦਾ ਕਿਸੇ ਨਾ ਕਿਸੇ ਪ੍ਰੋਬਲਮ 'ਚ ਗ੍ਰਿਫਤ ਜਾ ਸਕਦਾ, ਅਤੇ ਇਹੋ ਜਿਹੇ ਕੇਸ ਸਾਡੇ ਕੋਲ ਕਾਫੀ ਆਉਂਦੇ ਨੇ।
ਅੱਛਾ, ਤਾਂ ਇਹ ਤਾਂ ਹੋ ਗਿਆ ਤੁਹਾਡਾ ਜਿਵੇਂ ਮਤਲਬ ਸਮਾਜਿਕ ਇੱਕ ਉਸ ਦਾਇਰੇ ਦੇ ਲਿਆ ਕੇ। ਹੁਣ ਇੱਕ ਲਾਸਟ ਦੇ ਵਿੱਚ ਇੱਕ ਸਵਾਲ ਹੈਗਾ ਜਿਹੜਾ ਕਿ ਇਹ ਜਿਹੜਾ ਭੂਤਾਂ ਪ੍ਰੇਤਾਂ ਦਾ ਸੰਕਲਪ ਹੈ ਜਾਂ ਸਮਾਜ ਸਾਡੇ ਪਿਆ ਹੈ ਨਾ, ਇਹ ਭੂਤ, ਇਹ ਪ੍ਰੇਤਾਂ ਹੁੰਦੀਆਂ, ਆਤਮਾਵਾਂ ਹੁੰਦੀਆਂ, ਇਹ ਜਿੰਨ ਹੁੰਦੇ, ਇਹ ਸਾਰਾ ਕੁਛ, ਇਹਦੇ ਬਾਰੇ ਸਾਨੂੰ ਮਤਲਬ ਇੱਕ ਥੋੜ੍ਹੇ ਸ਼ਬਦਾਂ 'ਚ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਸੰਕਲਪ ਕਿੱਥੋਂ ਤੇ ਕਿਵੇਂ ਪੈਦਾ ਹੋਇਆ, ਕੀ ਇਹ ਵਾਕਈ ਜਿਹੜੀਆਂ ਆਤਮਾਵਾਂ ਬਾਰੇ ਗੱਲ ਕੀਤੀ ਜਾਂਦੀ ਹੈ ਜਾਂ ਭੂਤਾਂ ਪ੍ਰੇਤਾਂ ਬਾਰੇ ਗੱਲ ਕੀਤੀ ਜਾਂਦੀ ਹੈਗੀ ਹੈ, ਤਾਂ ਇਹਦੀ ਜਿਵੇਂ ਕਿ ਕਿੱਥੋਂ ਸ਼ੁਰੂਆਤ ਹੋਈ, ਇਹ ਕਿੱਥੋਂ ਨਿਕਲੀਆਂ, ਇਹ ਭੂਤਾਂ ਪ੍ਰੇਤਾਂ ਵਾਲਾ ਸੰਕਲਪ ਜਿਹੜਾ ਸੀਗਾ ਉਹ ਕਿੱਥੋਂ ਨਿਕਲਿਆ, ਇਹ ਕਿਵੇਂ ਸ਼ੁਰੂਆਤ ਕੀਤੀ ਹੈ?
ਹੈ ਵੇਖੋ ਸੋਨੀ ਜੀ, ਜਿਹੜਾ ਤੁਸੀਂ ਇਹਦਾ ਸੰਕਲਪ ਕਿੱਥੋਂ ਸ਼ੁਰੂ ਹੋਇਆ, ਭੂਤਾਂ ਪ੍ਰੇਤਾਂ ਦਾ, ਆਤਮਾਵਾਂ ਦਾ, ਵੀ ਸਾਰੇ ਆ ਕਿਵੇਂ ਸ਼ੁਰੂ ਹੋਈਆਂ, ਇਹਦਾ ਬੇਸ ਕੀ ਆ, ਇਹ ਬੜਾ ਲੰਮਾ ਵਿਸ਼ਾ ਹੈ।
ਹਾਂ, ਥੋੜ੍ਹਾ ਸ਼ੋਰਟ ਦੇ ਵਿੱਚ ਸਾਨੂੰ।
ਜਿਵੇਂ ਆਪਾਂ ਕਹੀਏ ਪੁਰਾਣੇ ਸਮੇਂ 'ਚ ਜਦੋਂ ਮਨੁੱਖ ਜੰਗਲਾਂ ਰਹਿੰਦਾ ਸੀ, ਹੌਲੀ ਹੌਲੀ ਵਿਕਾਸ ਹੋਇਆ ਮਨੁੱਖ ਦਾ। ਜਦੋਂ ਉਹਨਾਂ ਕੋਲ ਕੱਪੜਾ ਵੀ ਨਹੀਂ ਸੀ ਖਾਣ ਨੂੰ, ਕੋਈ ਜਿਹੇ ਚੀਜ਼ ਮਿਲਦੀ, ਜਿਹੇ ਜਿਹਾ ਕੋਈ ਮਾਸ ਮਿਲ ਗਿਆ ਜਾਂ ਕੋਈ ਫਰੂਟ ਮਿਲ ਗਿਆ, ਦਰਖਤ ਮਿਲ ਗਿਆ, ਸੱਟ ਵੀ ਦਰਖਤ ਦੇ ਖਾਂਦੇ ਰਹੇ ਮਨੁੱਖ। ਉਦੋਂ ਉਹਨੂੰ ਜਿਹੀ ਅੱਜ ਭੁੱਖ ਮਿਟਾਉਣ ਵਾਸਤੇ ਜਿਹੜੀ ਚੀਜ਼ ਮਿਲ ਗਈ ਉਹ ਖਾਂਦੇ ਸੀ ਉਦੋਂ ਟਾਈਮ 'ਚ। ਫਿਰ ਹੌਲੀ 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 ਜਿਵੇਂ ਜਿਵੇਂ ਵਿਕਾਸ, ਉਹਨਾਂ 'ਚੋਂ ਕੁਛ ਚੁਸਤ ਬੰਦੇ ਤੇ ਦਿਮਾਗ ਦੇ ਬੰਦੇ ਇਹ ਪੈਦਾ ਹੋ ਗਏ, ਜਿਹੜੇ ਇਹ ਕਹਿਣ ਲੱਗ ਗਏ ਵੀ ਜਿਹੜੇ ਆ ਮੀਂਹ ਪੈਂਦਾ, ਹਨੇਰੇ ਆਉਂਦੀ ਆ, ਧੁੱਪ ਆ, ਇਹ ਤੋਂ ਬਚਣ ਵਾਸਤੇ ਜਾਂ ਮੀਂਹ ਤੋਂ ਬਚਣ ਵਾਸਤੇ ਜਾਂ ਕਰੋਪੀਆਂ ਹੈਗੀਆਂ ਕੁਦਰਤ ਦੀਆਂ, ਜਿਹੜਾ ਇਹਨਾਂ ਤੋਂ ਬਚਣ ਵਾਸਤੇ, ਚੰਦ ਹੈਗਾ, ਸੂਰਜ ਹੈਗਾ, ਵੀ ਇਹਨਾਂ ਤੋਂ ਜਿਹੜੀਆਂ ਰੱਖਿਆ ਵਾਸਤੇ ਵੀ ਇਹ ਜਿਹੜਾ ਹੈਗਾ ਸਾਡੇ ਕੋਲ ਉਪਾਅ ਨੇ, ਆਪਾਂ ਆਹ ਕਰ ਲਾਂਗੇ, ਸਾਡੇ ਕੋਲ ਆਹ ਦੇਵਤੇ ਨੇ, ਦੇਵਤਿਆਂ ਦੀ ਜਦੋਂ ਮਨ ਘੜਤ ਇਹ ਪੈਦਾ ਕਰ ਲਏ, ਅਗਨੀ ਦੇਵਤਾ, ਸੂਰਜ ਦੇਵਤਾ, ਪਾਣੀ ਦੇਵਤਾ, ਜਲ ਦੇਵਤਾ ਹੋ ਗਿਆ, ਹੋਰ ਇਸ ਤਰ੍ਹਾਂ ਇਹ ਜਿਹੇ ਉਹਨਾਂ ਲੋਕਾਂ ਦੀ ਹੋਰ ਇਹ ਸ਼ੁਰੂ ਹੋ ਕੇ ਹੌਲੀ ਹੌਲੀ ਇਹ ਜਿਹੜੀ ਅੱਗੇ ਦਰ ਚੱਲਦੇ ਚੱਲਦੇ ਉਹ ਲੋਕਾਂ ਦੇ ਵਿੱਚ ਮਾਨਤਾ ਬਣ ਗਈ ਵੀ ਜਿਹੜੇ ਇਹ ਲੋਕ ਨੇ ਉਹ ਆਪਣੇ ਆਪ ਨੂੰ ਸਮਝਦੇ ਵੀ ਇੱਕ ਰੱਬ ਆ, ਸ਼ਕਤੀ ਆ ਜਿਹੜੀ ਸਾਰਾ ਕਰ ਰਹੀ ਆ, ਜਿਹੜੀ ਸ਼ਕਤੀ ਦੇ ਵਿੱਚ ਸੰਨ 'ਚ ਅਸੀਂ ਏਜੰਟ ਆ, ਅਸੀਂ ਜਿਹੜਾ ਕੁਝ ਤੁਹਾਡੇ ਨਾਲ ਹੋ ਰਿਹਾ, ਜਦੋਂ ਤਕਲੀਫਾਂ ਤੁਹਾਡੀਆਂ ਤੰਗੀਆਂ ਤੁਸੀਂ ਨੇ, ਤੁਹਾਨੂੰ ਜੋ ਕੋਈ ਪ੍ਰੋਬਲਮ ਆ, ਇਹਦਾ ਸੋਲਵ ਕਰਨ ਵਾਸਤੇ ਉਹ ਰੱਬ ਨੇ ਕਰਨਾ। ਤੇ ਉਹ ਸੰਨ 'ਚ ਅਸੀਂ ਕੜੀ ਆ ਇੱਕ, ਤੇ ਜੇ ਤੁਸੀਂ ਸਾਡੇ ਨਾਲ ਆਹ ਮਸਲੇ, ਆਹ ਗੱਲਾਂ ਇਹ ਸਹਿਮਤ ਹੋਵੋਗੇ ਤਾਂ ਅਸੀਂ ਤੁਹਾਡਾ ਹੱਲ ਕਰਾ ਦਾਂਗੇ। ਤੇ ਉਹ ਇਸ ਤਰ੍ਹਾਂ ਹੀ ਉਹਨਾਂ ਨੇ ਉਦੋਂ ਜਿਹੜੇ ਲੋਕ ਸੀਗੇ ਚੁਸਤ ਤੇਜ਼ ਦਿਮਾਗ ਵਾਲੇ, ਉਹਨਾਂ ਨੇ ਇਹ ਸੰਕਲਪ ਆਇਆ। ਹੌਲੀ ਹੌਲੀ ਫਿਰ ਲੋਕਾਂ ਨੂੰ ਉਹ ਉਹਨਾਂ ਇਹੋ ਜਿਹੀਆਂ ਗੱਲਾਂ ਤੋਂ ਅੱਗੇ ਜਿਵੇਂ ਜਿਵੇਂ ਆਪਾਂ ਮਾਨਸ ਰੋਗਾਂ ਦੀ ਗੱਲ ਕਰਦੇ ਹਾਂ, ਇਹ ਸਦੀਆਂ ਹਜ਼ਾਰਾਂ ਸਾਲ ਪੁਰਾਣੀ ਗੱਲ ਕੀਤੀ ਜਿਹੜੀ ਆਪਾਂ ਕੀਤੀ ਆ, ਐਂ ਫਿਰ ਉਹਨਾਂ ਨੇ ਲੋਕ ਇੱਕ ਦੂਜੇ ਦੇ ਉਹਨਾਂ ਲੋਕਾਂ ਦਾ ਆਸਰੇ ਲੱਭਣ ਲੱਗ ਗਏ ਵੀ ਕੋਈ ਚੀਜ਼ ਸ਼ਕਤੀ ਆ ਤਾਂ ਉਹ ਕੋਈ ਰੱਬ ਆ, ਕੋਈ ਹੋਰ ਪਰਮਾਤਮਾ ਹੈ, ਵੀ ਉਹਨੂੰ ਪਾਉਣ ਵਾਸਤੇ, ਉਹਦੇ ਨਾਲ ਉਹ ਤੋਂ ਸੁੱਖ ਸਹੂਲਤ ਲੈਣ ਵਾਸਤੇ ਵੀ ਆਪਾਂ ਨੂੰ ਕੋਈ ਕੜੀ ਚਾਹੀਦੀ ਆ, ਆਪਾਂ ਨੂੰ ਕੋਈ ਸੰਨ 'ਚ ਇਨਸਾਨ ਚਾਹੀਦਾ। ਫਿਰ ਇਹੋ ਜਿਹੇ ਇਨਸਾਨ ਜਿਵੇਂ ਬਾਬਿਆਂ ਰੂਪ ਦੇ ਵਿੱਚ ਹੋ ਗਏ ਜਾਂ ਹੋਰ ਡੇਰਿਆਂ ਵਾਲੇ ਰੂਪ ਦੇ ਵਿੱਚ ਹੋ ਗਏ, ਇਹੋ ਜਿਹੇ ਜਿਹੜੇ ਸਾਰੇ ਹੋਏ ਇਹ ਸੰਤਾਂ ਸਾਰੇ ਚੇਲੇ ਜਿਹੜੇ ਹੈਗੇ ਸਾਰੇ ਉਹ ਕੜੀ ਦੇ ਰੂਪ 'ਚ ਲੋਕਾਂ ਨੂੰ। ਹੁਣ ਕੋਈ ਵੀ ਮਨੁੱਖ ਹੈਗਾ ਜਿਹੜਾ ਵਿਗਿਆਨ ਨੂੰ ਸਮਝਦਾ, ਸਾਇੰਸ ਦਾ ਧਾਰਨੀ ਆ, ਵਿਗਿਆਨ ਦਾ ਧਾਰਨੀ ਆ, ਸਾਰੀ ਗੱਲ ਨੂੰ ਤਰਕ ਦੇ ਆਧਾਰ 'ਤੇ ਸਵੱਟੀ ਦੇ ਸਮਝਦਾ, ਉਹਦਾ ਬਿਨਾਂ ਬਾਕੀ ਜਿਹੜੇ ਲੋਕ ਨੇ ਜਿਹੜੇ ਜਿਨ੍ਹਾਂ ਦਾ ਅੰਧ ਵਿਸ਼ਵਾਸੀ ਲੋਕ ਨੇ, ਉਹ ਸਾਰੇ ਇਹਨਾਂ ਡੇਰਿਆਂ ਦੇ, ਬਾਬਿਆਂ ਦੇ, ਸੰਤਾਂ ਦੇ, ਹੋਰ ਜਿੰਨੇ ਵੱਡੇ ਛੋਟੇ ਪਹਾੜਾਂ ਵਾਲਿਆਂ ਦੇ, ਮੈਦਾਨੀ ਇਲਾਕੇ ਵਾਲਿਆਂ ਦੇ, ਜਿੰਨੇ ਜੋ ਵੀ ਬਾਬੇ ਨੇ, ਇਹਨਾਂ ਸਾਰਿਆਂ ਦੇ ਚੁਗਲ 'ਚ ਫਸੇ ਹੋਏ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਤੋਂ ਬਿਨਾਂ ਸਾਡਾ ਆਸਰਾ ਸਹਾਰਾ ਨਹੀਂ, ਇਹਨਾਂ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਜੇ ਕੋਈ ਵੀ ਘਰੇ ਤਕਲੀਫ ਹੁੰਦੀ ਆ, ਘਰੇ ਕੋਈ ਖੁਸ਼ੀ ਵਾਲੀ ਗੱਲ ਹੁੰਦੀ ਆ, ਗਮੀ ਵਾਲੀ ਹੁੰਦੀ ਆ, ਕੋਈ ਹੋਰ ਵਿਆਹ ਹੁੰਦਾ, ਕਿਸੇ ਦਾ ਮਰਨਾ ਹੁੰਦਾ, ਹੋਰ ਹੁੰਦਾ, ਉਹਨਾਂ ਦੇ ਬਾਬਿਆਂ ਦੇ ਕੋਲੇ ਜਾਇਆ ਜਾਂਦਾ, ਉਹਨਾਂ ਬਾਬਿਆਂ ਤੋਂ ਉਹ ਉਹਦੇ ਵਾਸਤੇ ਉਪਾਅ ਕਰਾਏ ਜਾਂਦੇ ਨੇ, ਉਹਦੇ ਵਾਸਤੇ ਉਹਨਾਂ ਦਾ ਹੱਥ ਉੱਤੇ ਲਗਾਇਆ ਜਾਂਦਾ ਹੈ। ਕਹਿਣ ਦਾ ਮਤਲਬ ਉਹਨਾਂ ਦੀ ਸ਼ਮੂਲੀਅਤ ਕੀਤੀ ਕਰਵਾਈ ਜਾਂਦੀ ਆ। ਇਸ ਤਰ੍ਹਾਂ ਹੀ ਇਹ ਜਿਹੜੇ ਬਾਬੇ ਨੇ, ਫਿਰ ਉਹਨਾਂ ਕੋਲ ਜੋ ਪ੍ਰੋਬਲਮ ਹੁੰਦੀ ਮਾਨਸਿਕ, ਕੋਈ ਤਣਾਅ 'ਚ ਬੰਦਾ ਘਰ ਦਾ ਮੈਂਬਰ ਆਉਂਦਾ ਜਾਂ ਕੋਈ ਹੋਰ ਆਉਂਦਾ, ਫਿਰ ਉਹਨਾਂ ਨੂੰ ਉਹਦਾ ਇਲਾਜ ਵਾਸਤੇ ਉਹ ਬਾਬਿਆਂ ਦਾ ਹੀ ਸਹਾਰਾ ਲੈਂਦੇ ਨੇ ਤੇ ਉਹ ਬਾਬਿਆਂ ਕੋਲ ਹੀ ਜਾਂਦੇ ਨੇ। ਤਾਂ ਹੀ ਹੌਲੀ ਹੌਲੀ ਇਹ ਕੜੀ ਚੱਲਦੀ ਚੱਲਦੀ ਹੁਣ ਵੀ ਲੋਕ ਕੋਈ ਬਹੁਤੇ ਥੋੜ੍ਹੇ ਲੋਕ ਗਿਣੋਗੇ ਤੁਸੀਂ ਜਿਹੜੇ ਕਿ ਗੱਲਾਂ ਤੋਂ ਬਚੇ ਨੇ, ਬਾਕੀ ਸਾਰੇ ਹੀ ਤਕਰੀਬਨ ਆਪਣੇ ਹਿੰਦੁਸਤਾਨ ਦੇ ਸਾਰੇ ਬਾਹਰਲੇ ਸਟੇਟ ਦੇਸ਼ ਵੀ ਗਿਣ ਲਓ, ਦੁਨੀਆ 'ਤੇ ਮੰਨੀਏ, ਬਹੁਤੇ ਲੋਕ ਜਿਹੜੇ ਹੈਗੇ ਆ, ਇਹ ਗੱਲ ਕੀ ਆ ਵੀ ਉਹ ਕਿਸੇ ਬਾਬੇ ਦੀ ਹਾਜ਼ਰੀ ਤੋਂ ਬਿਨਾਂ, ਬਾਬਿਆਂ ਦੀ ਜੇ ਕਹੀਏ ਉਹਦੀ ਰੱਖਿਆ ਤੋਂ ਬਿਨਾਂ ਉਹਨੂੰ ਮੰਨਦੇ ਨੇ ਵੀ ਉਹ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ ਹੋਣਾ। ਤਾਂ ਹੀ ਕਰਕੇ ਇਹ ਜਿਹੜੀ ਉਹਨਾਂ ਦੇ ਚੁਗਲ 'ਚ ਫਸੇ ਹੋਏ ਕਰਕੇ ਅਤੇ ਜਿਹੜੇ ਲੋਕਾਂ ਦੇ ਵਿੱਚ ਆਪਾਂ ਭੂਤ ਦੀ ਗੱਲ ਕੀਤੀ ਆ, ਤਾਂ ਹੀ ਉਹਨਾਂ ਦਾ ਕੋਈ ਹਰੇਕ ਹੱਲ, ਭਾਵੇਂ ਉਹ 'ਚ ਕਿਸੇ ਨੂੰ ਮਾਨਸਿਕ ਪ੍ਰੋਬਲਮ ਆ, ਕੋਈ ਹੋਰ ਉਲਝਣ ਆ, ਉਹਨਾਂ ਦਾ ਉਹ ਬਾਬਿਆਂ ਕੋਲੇ ਹੱਲ ਜਾ ਕੇ ਕਰਾਉਂਦੇ ਨੇ। ਅਤੇ ਜਿਹੜੇ ਬਾਬੇ ਨੇ ਫਿਰ ਉਹਨਾਂ ਨੂੰ ਕਿਸ ਢੰਗ ਨਾਲ ਵਰਤਦੇ ਨੇ, ਕਿਵੇਂ ਰਾਜਨੀਤਿਕ ਤੌਰ 'ਤੇ ਵਰਤਦੇ ਨੇ, ਕਿਵੇਂ ਉਹਨਾਂ ਨੂੰ ਵੋਟਾਂ ਦੇ ਤੌਰ 'ਤੇ ਕਿੱਧਰਲੇ ਪਾਸੇ ਵਰਗਲਾ ਕੇ ਲੈ ਜਾਂਦੇ ਨੇ, ਅਤੇ ਸਾਰਾ ਕੁਛ ਹੀ ਉਹ ਲੰਮਾ ਚੌੜੀ ਕੜੀ ਆ ਇਹ। ਓਕੇ,
ਇੱਕ ਮਿੰਟ ਰੁਕੋ। ਤੁਸੀਂ ਨਾ ਸਿਰਫ ਆਪਾਂ ਜਿਹੜੀ ਗੱਲ ਕੀਤੀ ਹੈ ਉਹ ਕੱਟੀ ਜਾਊ ਗੱਲ ਵਿੱਚੋਂ, ਮਤਲਬ ਭੂਤਾਂ ਦਾ ਸੰਕਲਪ ਹੈ ਨਾ, ਤੇ ਇਹਨੂੰ ਮਾਨਸਿਕ ਰੋਗਾਂ ਦੇ ਨਾਲ ਵੀ ਤੁਸੀਂ ਤੇ ਉਹਨਾਂ ਨੂੰ ਇਹ ਚੀਜ਼ ਸਮਝ ਨਹੀਂ ਸੀ, ਉਹਨਾਂ ਨੇ ਇਹਦੇ ਨਾਲ ਸ਼ੋਰਟ 'ਚ ਕਰ ਨਹੀਂ, ਚੱਲ ਚੱਲ ਤੇ ਚੱਲੋ, ਕੋਈ ਗੱਲ ਨਹੀਂ, ਉਹ ਤਾਂ ਹੋ ਜੂਗਾ ਚੱਲ।
ਦੁਬਾਰਾ ਲਾ ਲਓ। ਹਾਂ ਹਾਂਜੀ, ਸੋਨੀ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਬਾਬੇ ਜਿਹੜੇ ਕਿਵੇਂ ਹੋਏ ਜਾਂ ਇਹਨਾਂ ਦੀ ਕਿਵੇਂ ਠੀਕ ਹੋਣ ਲੱਗ ਗਏ ਲੋਕ ਇਹਨਾਂ ਤੋਂ, ਅਸਲੀ ਜਿਹੜਾ ਮਾਨਸਿਕ ਤਕਲੀਫ ਹੁੰਦੀ ਹੈ ਜਦੋਂ ਇਨਸਾਨ ਨੂੰ ਮਾਨਸਿਕ ਪ੍ਰੋਬਲਮ ਹੁੰਦੀ ਆ, ਮਾਨਸਿਕ ਰੋਗਾਂ ਦੀ ਗੱਲ ਕੀਤੀ ਆਪਾਂ, ਫਿਰ ਉਹਨਾਂ ਨੂੰ ਇਹ ਨਾ ਜਿਹੜੇ ਲੋਕਾਂ ਦੇ ਵਿੱਚ ਗੱਲ ਕੀਤੀ ਭੂਤ ਪ੍ਰੇਤ ਆ ਜਾਂਦੇ ਆ, ਹੋਰ ਹੋ ਜਾਂਦੇ, ਇਹ ਮਨ ਦੇ ਭੂਤ ਹੋ ਗਈ, ਕਸਰ ਹੋ ਗਈ, ਉਹਦਾ ਹੁਲੀਆ ਬਦਲ ਗਿਆ, ਉਹਦੀ ਚਾਲ ਬਦਲ ਗਈ। ਫਿਰ ਉਹਦੇ ਇਲਾਜ ਵਾਸਤੇ ਜਿਵੇਂ ਇਹਨਾਂ ਦੇ ਕੋਈ ਵੀ ਮਨੁੱਖ ਉਹ ਬਾਬੇ ਬਿਨਾਂ ਨਹੀਂ, ਉਹ ਕਿਸੇ ਕੋਈ ਬਾਬੇ ਕੋਲ ਜਾਂਦਾ, ਕਿਸੇ ਦਾ ਆਸਰਾ ਲੈਂਦਾ, ਕੋਈ ਕਿਸੇ ਦਾ ਜਾਂਦਾ, ਅਤੇ ਉਹ ਉਹਨਾਂ ਬਾਬਿਆਂ ਦੇ ਇਲਾਜ ਕਰਾਉਂਦੇ ਨੇ। ਉਹ ਬਾਬਿਆਂ ਕੋਲੇ ਨਾ ਹੀ ਤਾਂ ਕੋਈ ਸ਼ਕਤੀ ਆ, ਨਾ ਹੀ ਕੋਈ ਉਹਨਾਂ ਦਾ ਵੀ, ਕਿਉਂਕਿ ਇਹ ਲੋਕਾਂ ਦੀ ਅੰਧੀ ਸ਼ਰਧਾ ਹੈ, ਅੰਧੀ ਸ਼ਰਧਾ ਇਹਨਾਂ ਨੂੰ ਦਿਖਦਾ ਨਹੀਂ, ਇਹ ਪਰਖ ਨਹੀਂ ਕਰਦੇ ਵੀ ਇਹਨਾਂ ਕੋਲੇ ਕੋਈ ਹੈਗਾ, ਕੋਈ ਵਿਗਿਆਨਕ ਆਧਾਰ ਨਹੀਂ ਇਹਨਾਂ ਕੋਲੇ, ਜਾਂ ਇਹਨਾਂ ਕੋਲੇ ਜਾਂ ਕੋਈ ਸ਼ਕਤੀ ਨਹੀਂ, ਇਹਨਾਂ ਨੂੰ ਨਹੀਂ ਪਤਾ ਲੱਗਦਾ, ਇਹ ਉਲਝੇ ਵੇ ਨੇ, ਇਹ ਉਹਨਾਂ ਲੋਕਾਂ ਦੇ ਆਪਣਾ ਆਰਥਿਕ ਅਤੇ ਮਾਨਸਿਕ ਲੁੱਟ ਕਰਾਉਂਦੇ ਨੇ। ਅਤੇ ਬਾਬੇ ਜਿਹੜੇ ਹੈਗੇ ਨੇ ਉਹ ਇਹਨਾਂ ਦੀ ਲਗਾਤਾਰ ਉਹ ਆਪਦੀ ਜਿਹੜੀ ਮਾਨਸਿਕ ਤਾਂ ਨੂੰ ਹੋਰ ਖੁੰਢਾ ਕਰਦੇ ਚਲੇ ਆ ਰਹੇ ਨੇ। ਇਸ ਤਰ੍ਹਾਂ ਜੇ ਲੋਕ ਸਿਆਣੇ ਸਮਝਦਾਰ ਹੋਣਗੇ, ਇਹਨਾਂ ਸਾਰੀਆਂ ਭੂਤਾਂ ਪ੍ਰੇਤਾਂ ਵਾਲੀਆਂ ਗੱਲਾਂ ਤੋਂ ਨਿਕਲ ਕੇ ਇਹਨਾਂ ਨੂੰ ਇੱਕ ਮਾਨਸਿਕ ਰੋਗ ਵਾਲੇ ਪਾਸੇ ਸਮਝਣਗੇ ਵੀ ਇਹ ਜਿਵੇਂ ਸਰੀਰ ਦੇ ਰੋਗ ਨੇ ਉਵੇਂ ਮਨ ਦੇ ਰੋਗ ਨੇ, ਵੀ ਜੇ ਮਨ ਦਾ ਰੋਗ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਮਨ ਦੇ ਮਾਹਰ ਡਾਕਟਰ ਬੈਠੇ ਨੇ, ਕਾਉਂਸਲਰ ਬੈਠੇ ਨੇ, ਉਹਨਾਂ ਦੇ ਕੋਲ ਲਿਜਾ ਕੇ ਇਹ ਠੀਕ ਕਰਾਉਣਾ ਚਾਹੀਦਾ ਹੈ।
ਠੀਕ ਹੈ ਜੀ, ਬਹੁਤ ਬਹੁਤ। ਤਾਂ ਦੋਸਤੋ ਇਹ ਸਾਡੇ ਨਾਲ ਸੀਗੇ ਮਤਲਬ ਚੰਨਣ ਵਾਂਦਰ ਜੀ, ਜੋ ਕਿ ਇੱਥੇ ਇੱਕ ਕੇਂਦਰ ਚਲਾਉਂਦੇ ਨੇ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ, ਤੇ ਬੜੇ ਇਹਨਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਵੀ ਅਸਲ ਵਿੱਚ ਭੂਤਾਂ ਪ੍ਰੇਤਾਂ ਹੈ ਕੀ।
ਓਕੇ।
ਤਾਂ ਇਹਨਾਂ ਦੀ ਜਿਹੜੀ ਗੱਲ ਦਾ ਨਿਚੋੜ ਵੀ ਅਸਲ ਦੇ ਵਿੱਚ ਜਿਹੜੀਆਂ ਭੂਤਾਂ ਪ੍ਰੇਤਾਂ ਨੇ ਇੱਕ ਕਿਸਮ ਦੇ ਮਾਨਸਿਕ ਰੋਗ ਨੇ, ਪਰ ਇਹ ਲੋਕਾਂ ਦੀ ਨਾ ਸਮਝੀ ਕਰਕੇ, ਲੋਕਾਂ ਨੂੰ ਜਾਣਕਾਰੀ ਨਾ ਹੋਣ ਦੇ ਕਾਰਨ ਇਹ ਇਸ ਨੂੰ ਇੱਧਰਲੇ ਪਾਸੇ ਚਲੇ ਜਾਂਦੇ ਨੇ, ਭੂਤਾਂ ਪ੍ਰੇਤਾਂ ਦੇ ਸੰਕਲਪ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਹੋਵੇਗੀ ਜ਼ਰੂਰ, ਤੇ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ। ਫਿਰ ਮਿਲਦੇ ਹਾਂ ਅਸੀਂ ਐਸੀ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ।